ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਅਸੀਂ ਜੋ 10 ਅਗਸਤ ਨੂੰ ਜੇਈ ਮਕੈਨੀਕਲ ਦਾ ਪੇਪਰ ਹੋਇਆ ਸੀ, ਉਸ ਪੇਪਰ ਦੇ ਐਨਾਲਾਈਜ਼ਸ ਯਾਨੀ ਕਿ ਆਨਸਰ ਕੀਆਂ ਦੱਸਾਂਗੇ। ਸੋ ਆਪਣੇ ਕਾਪੀ ਪੈਨ ਚੱਕ ਕੇ ਆਪਣੇ ਆਨਸਰ ਕੀ ਨੋਟ ਕਰ ਲਿਓ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ, ਇੱਕ ਆਦਰਸ਼ ਪੁਲੀ ਸਿਸਟਮ ਦਾ ਮਕੈਨੀਕਲ ਫਾਇਦਾ ਕੀ ਹੈ? ਸੋ ਇਸ ਦਾ ਸਹੀ ਜਵਾਬ ਹੈ B, 1। ਨੈਕਸਟ ਕੁਐਸਚਨ, ਜੋੜੇ ਵਿੱਚ ਕੰਮ ਕਰਨ ਵਾਲਾ ਨਤੀਜਾ ਬਲ ਹੈ। ਸੋ ਇਸ ਦਾ ਸਹੀ ਜਵਾਬ ਹੈ A, 0। Next question, ਮਾਪ ਗਲਤੀ। ਨੈਕਸਟ ਕੁਐਸਚਨ, ਮਾਪ ਗਲਤੀ ਕਿਸੇ ਚੀਜ਼ ਦੀ ਡੈਸ਼ ਅਤੇ ਡੈਸ਼ ਵਿਚਕਾਰ ਅੰਤਰ ਹੁੰਦਾ ਹੈ। ਸੋ ਇਸ ਦਾ ਸਹੀ ਜਵਾਬ ਹੈ A, ਸਹੀ ਮੁੱਲ ਡੈਸ਼ ਮਾਪ ਮੁੱਲ। ਨੈਕਸਟ ਕੁਐਸਚਨ, ਇੱਕ ਮਾਈਕਰੋਮੀਟਰ ਸਕਰੂ ਗੇਜ ਡੈਸ਼ ਸਟੀਕ ਹੁੰਦਾ ਹੈ। ਸੋ ਇਸ ਦਾ ਜੇ ਸਹੀ ਜਵਾਬ ਹੈ C, 0.01 mm। In precision measurement, two slip gauge are joined by process called. ਸੋ ਇਸ ਦਾ ਸਹੀ ਜਵਾਬ ਹੈ D, ringing. Next question, taper angle ਨਿਰਧਾਰਤ ਕਰਨ ਲਈ ਸਾਈਨ ਬਾਰ ਅਤੇ ਸਲਿੱਪ ਗੇਜ ਦੀ ਵਰਤੋਂ ਕਰਕੇ ਬਾਹਰੀ ਟੇਪਰ ਨੂੰ ਜ਼ਿਆਦਾ ਸਹੀ ਢੰਗ ਨਾਲ ਮਾਪਿਆ ਜਾ ਸਕਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਸਾਈਨ ਬਾਰ ਅਤੇ ਸਲਿੱਪ ਗੇਜ। ਨੈਕਸਟ ਕੁਐਸਚਨ, ਸ਼ੁੱਧਤਾ ਇਸ ਤੇ ਨਿਰਭਰ ਕਰਦੀ ਹੈ। ਸੋ ਇਸ ਦਾ ਸਹੀ ਜਵਾਬ ਹੈ D, all of these. Next question, ਸਤ੍ਹਾ ਦੀ ਸਮਾਪਤੀ ਦੇ ਨਿਰੀਖਣ ਲਈ ਸਭ ਤੋਂ ਵਧੀਆ ਤਰੀਕਾ ਡੈਸ਼ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਵਿਜ਼ੂਅਲ ਨਿਰੀਖਣ। ਨੈਕਸਟ ਕੁਐਸਚਨ, ਹੇਠਾਂ ਵਿੱਚੋਂ ਟੋਮਲਿਨਸਨ ਸਤ੍ਹਾ ਮੀਟਰ ਦੇ ਬਾਰੇ ਕੀ ਸਹੀ ਹੈ? ਸੋ ਇਸ ਦਾ ਸਹੀ ਜਵਾਬ ਹੈ ਸੀ, ਇਹ ਇੱਕ ਮਕੈਨੀਕਲ ਕਮ ਆਪਟੀਕਲ ਯੰਤਰ ਹੈ। ਸੋ ਨੈਕਸਟ ਕੁਐਸਚਨ 50, ਹੇਠਾਂ ਵਿੱਚੋਂ ਯੂਨੀਵਰਸਲ ਮਾਪਣ ਮਸ਼ੀਨ ਦਾ ਸੁਮੇਲ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਟੂਲ ਮੇਕਰ ਦਾ ਮਾਈਕਰੋਸਕੋਪ ਅਤੇ ਆਪਟੀਕਲ ਮਾਪਣ ਮਸ਼ੀਨ। ਨੈਕਸਟ ਕੁਐਸਚਨ, ਇੱਕ ਸਮੱਗਰੀ ਦਾ ਗੁਣ ਜੋ ਇਸ ਨੂੰ ਵਿਕਾਰ ਸਥਾਈ ਤੌਰ ਤੇ ਬਰਕਰਾਰ ਰੱਖਣ ਯੋਗ ਬਣਾਉਂਦਾ ਹੈ ਅਤੇ ਇਸ ਨੂੰ ਡੈਸ਼ ਕਹਿੰਦੇ ਹਨ। ਸੋ ਇਸ ਦਾ ਸਹੀ ਜਵਾਬ ਹੈ D, plasticity. Next question 52। ਸੋ ਇਸ ਦਾ ਸਹੀ ਜਵਾਬ ਹੈ ਏ, ਨਰਮ ਲੋਹਾ। ਉਸ ਤੋਂ ਨੈਕਸਟ ਕੁਐਸਚਨ, ਜਦੋਂ ਘੱਟ ਕਾਰਬਨ ਸਟੀਲ ਨੂੰ ਉੱਪਰਲੇ ਮਹੱਤਵਪੂਰਨ ਤਾਪਮਾਨ ਤੱਕ ਗਰਮ ਕਰਿਆ ਜਾਂਦਾ ਹੈ ਤਾਂ? ਸੋ ਇਸ ਦਾ ਸਹੀ ਜਵਾਬ ਹੈ ਬੀ, ਔਸਤ ਗ੍ਰੇਨ ਆਕਾਰ ਘੱਟ ਤੋਂ ਘੱਟ ਰਹਿੰਦਾ ਹੈ। ਸਖਤ ਸਟੀਲ ਨੂੰ ਨਰਮ ਕਰਨ ਲਈ ਵਰਤੀ ਜਾਣ ਵਾਲੀ ਗਰਮੀ ਦੀ ਪ੍ਰਕਿਰਿਆ ਡੈਸ਼ ਹੁੰਦੀ ਹੈ। ਸੋ ਇਸ ਦਾ ਸਹੀ ਜਵਾਬ ਹੈ ਡੀ, ਟੈਂਪਰਿੰਗ। ਨੈਕਸਟ ਕੁਐਸਚਨ, ਹੇਠਾਂ ਲਿਖੇ ਮਾਡਲਿੰਗ ਤਰੀਕਿਆਂ ਵਿੱਚੋਂ ਕਿਹੜਾ ਆਮ ਤੌਰ ਤੇ ਥਰਮੋਪਲਾਸਟਿਕ ਸਮੱਗਰੀ ਲਈ ਨਹੀਂ ਵਰਤਿਆ ਜਾਂਦਾ? ਸੋ ਇਸ ਦਾ ਸਹੀ ਜਵਾਬ ਹੈ ਡੀ, ਕੈਲੰਡਰਿੰਗ। ਨੈਕਸਟ ਕੁਐਸਚਨ, ਥਰਮੋਸੈਟਿੰਗ ਅਤੇ ਥਰਮੋਪਲਾਸਟਿਕ ਪਲਾਸਟਿਕ ਦਾ ਇੱਕ ਮੁੱਖ ਨੁਕਸਾਨ ਇਹ ਹੈ। ਸੋ ਇਸ ਦਾ ਸਹੀ ਜਵਾਬ ਹੈ ਸੀ, ਇਹਨਾਂ ਕੋਲ ਜ਼ਿਆਦਾ ਮਕੈਨੀਕਲ ਮਜ਼ਬੂਤੀ ਨਹੀਂ ਹੁੰਦੀ। ਨੈਕਸਟ ਕੁਐਸਚਨ, ਹੇਠ ਲਿਖੇ ਗੁਣਾਂ ਵਿੱਚੋਂ ਕਿਸ ਨੂੰ ਇੱਕ ਐਲੂਮੀਨੀਅਮ ਮਿਸ਼ਰਤ ਧਾਤ ਨਾਲ ਮਜ਼ਬੂਤ ਕਰਕੇ ਵਧਾਇਆ ਜਾ ਸਕਦਾ ਹੈ? ਸੋ ਇਸ ਦਾ ਸਹੀ ਜਵਾਬ ਹੈ ਡੀ, ਸਟਰੈਂਥ, ਮਜ਼ਬੂਤੀ। ਨੈਕਸਟ ਕੁਐਸਚਨ, ਵਪਾਰਕ ਤੌਰ ਤੇ ਉਪਲਬਧ ਲੋਹੇ ਦਾ ਸਭ ਤੋਂ ਸ਼ੁੱਧ ਰੂਪ ਡੈਸ਼ ਹੈ, ਜਿਸ ਵਿੱਚ ਬਹੁਤ ਘੱਟ ਕਾਰਬਨ ਸਮੱਗਰੀ ਹੁੰਦੀ ਹੈ ਅਤੇ ਆਮ ਤੌਰ ਤੇ 0.12% ਤੋਂ 0.25 ਦੇ ਵਿਚਕਾਰ, ਜੋ ਜ਼ਿਆਦਾ ਨਰਮ ਅਤੇ ਲਚਕੀਲਾ ਹੁੰਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਲੋਹਾ। ਕੁਐਸਚਨ 59, ਇੱਕ ਇੰਟੈਂਸ਼ੀਅਲ ਟੇਪਰ ਜਾਂ ਐਂਗਲ ਹੈ ਜੋ ਕਿਸੇ ਪੈਟਰਨ ਦੀਆਂ ਲੰਬਕਾਰੀ ਸਤ੍ਹਾ ਤੋਂ ਜੋੜਿਆ ਜਾਂਦਾ ਹੈ ਤਾਂ ਜੋ ਇਸ ਨੂੰ ਮੋਲਡ ਕੈਵਿਟੀ ਨੂੰ ਨੁਕਸਾਨ ਪਹੁੰਚਾਏ ਬਿਨਾਂ ਆਸਾਨੀ ਨਾਲ ਮੋਲਡ ਤੋਂ ਹਟਾਇਆ ਜਾ ਸਕੇ। ਸੋ ਇਸ ਦਾ ਸਹੀ ਜਵਾਬ ਹੈ B, draft allowance. Next question, welding ਪ੍ਰਕਿਰਿਆ ਜੋ ਕਿ ਗੈਰ ਖਪਤਯੋਗ ਇਲੈਕਟ੍ਰੋਡਾਂ ਦੀ ਵਰਤੋਂ ਕਰਦੀ ਹੈ। ਸੋ ਇਸ ਦਾ ਸਹੀ ਜਵਾਬ ਹੈ ਏ, TIG welding. Next question, ਇੱਕ ਚਾਰ ਉੱਚ ਰੋਲਿੰਗ ਮਿਲ ਵਿੱਚ ਚਾਰ ਰੋਲ ਹਨ ਜਿਨ੍ਹਾਂ ਵਿੱਚੋਂ ਡੈਸ਼ ਹਨ। ਸੋ ਇਸ ਦਾ ਸਹੀ ਜਵਾਬ ਹੈ ਬੀ, ਦੋ ਰੋਲ ਕੰਮ ਕਰ ਰਹੇ ਹਨ ਅਤੇ ਦੋ ਰੋਲ ਬੈਕਅਪ ਕਰ ਰਹੇ ਹਨ। ਸੋ ਇਸ ਦਾ ਸਹੀ ਜਵਾਬ ਹੈ ਬੀ। ਬੈਕ ਰੈਕ ਐਂਗਲ ਸਕਾਰਾਤਮਕ ਹੁੰਦਾ ਹੈ ਜੇਕਰ ਸਾਈਡ ਕੱਟਣ ਵਾਲਾ ਕਿਨਾਰਾ ਬਿੰਦੂ ਤੋਂ ਸ਼ੈਂਕ ਵੱਲ ਕਿਸ ਪਾਸੇ ਵੱਲ ਢਲਾਣ ਹੁੰਦਾ ਹੈ? ਸੋ ਇਸ ਦਾ ਸਹੀ ਜਵਾਬ ਹੈ ਸੀ, ਉੱਪਰ ਵੱਲ। 63, ਰੀਮਿੰਗ ਇੱਕ ਕੱਟਣ ਦੀ ਪ੍ਰਕਿਰਿਆ ਹੈ ਜਿਸ ਵਿੱਚ ਇੱਕ ਵਰਕਪੀਸ ਵਿੱਚ ਮੌਜੂਦਾ ਛੇਕ ਵਿੱਚ ਨਿਰਵਿਘਨ ਅੰਦਰੂਨੀ ਕੰਧਾਂ ਬਣਾਉਣ ਲਈ ਡੈਸ਼ ਕਟਿੰਗ ਟੂਲ ਦੀ ਵਰਤੋਂ ਸ਼ਾਮਿਲ ਹੁੰਦੀ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਰੋਟਰੀ। ਨੈਕਸਟ ਕੁਐਸਚਨ, ਵਪਾਰੀ ਦਾ ਸਰਕਲ ਡਾਇਆਗ੍ਰਾਮ ਮਸ਼ੀਨਿੰਗ ਦੌਰਾਨ ਇੱਕ ਸਿੰਗਲ ਕਟਿੰਗ ਟੂਲ ਤੇ ਕੰਮ ਕਰਨ ਵਾਲੇ ਡੈਸ਼ ਦਾ ਇੱਕ ਗ੍ਰਾਫਿਕਲ ਪ੍ਰਤੀਨਿਧਤਾ ਹੈ। ਸੋ ਇਸ ਦਾ ਸਹੀ ਜਵਾਬ ਹੈ ਏ, ਕੱਟਣ ਵਾਲੇ ਬਲ ਦੇ ਹਿੱਸੇ। ਨੈਕਸਟ ਕੁਐਸਚਨ 65। ਇੱਕ ਪੀਸਣ ਵਾਲਾ ਪਹੀਆ ਚਮਕਦਾਰ ਹੋ ਸਕਦਾ ਹੈ, ਜਿਸ ਦਾ ਅਰਥ ਹੈ ਕੱਟਣ ਵਾਲੇ ਕਿਨਾਰਾ ਕੱਚ ਵਰਗਾ ਦਿਖਾਈ ਦਿੰਦਾ ਹੈ, ਮੁੱਖ ਤੌਰ 'ਤੇ ਧੁੰਦਲੇ ਘੁਮਾਉਣ ਵਾਲੇ ਦਾਣਿਆਂ 'ਤੇ ਜਾਂ ਬੰਧਨ ਬਹੁਤ ਸਖਤ ਹੋਣ ਕਾਰਨ, ਇਸ ਨਾਲ ਪਹੀਆ ਆਪਣੇ ਕੱਟਣ ਦੀ ਕੁਸ਼ਲਤਾ ਗੁਆ ਦਿੰਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਡੀ, ਘਿਸੇ ਹੋਏ ਦਾਣਿਆਂ ਦਾ ਘਿਸਣਾ। Next question. When metal is removed by erosion caused by rapidly recurring spark discharge between the tool and work, the process is known as. ਸੋ ਇਹਦਾ ਸਹੀ ਜਵਾਬ ਹੈ ਸੀ। ਨੈਕਸਟ ਕੁਐਸਚਨ 67। ਕੇਂਦਰੀ ਲਾਈਨ ਡੈਸ਼ ਦੇ ਰੂਪ ਵਿੱਚ ਖਿੱਚੀਆਂ ਜਾਂਦੀਆਂ ਹਨ। ਸੋ ਇਹਦਾ ਸਹੀ ਜਵਾਬ ਹੈ ਬੀ, ਲਗਾਤਾਰ ਤੰਗ ਲਾਈਨਾਂ। ਨੈਕਸਟ ਕੁਐਸਚਨ 68। ਇੰਜੀਨੀਅਰਿੰਗ ਡਰਾਇੰਗ ਨੂੰ ਸਭ ਤੋਂ ਔਖੀ ਡੈਸ਼ ਗ੍ਰੇਡ ਪੈਨਸਲ ਕਿਹਾ ਜਾਂਦਾ ਹੈ। ਸੋ ਇਹਦਾ ਸਹੀ ਜਵਾਬ ਹੈ ਸੀ, 6H। Next question. ਇੱਕ ਡੈਸ਼ ਆਈਸੋਮੈਟ੍ਰਿਕ ਡਰਾਇੰਗ ਤੇ ਇੱਕ ਅੰਡਾਕਾਰ ਦੇ ਰੂਪ ਵਿੱਚ ਦਿਖਾਈ ਦੇਵੇਗਾ। ਸੋ ਇਹਦਾ ਸਹੀ ਜਵਾਬ ਹੈ ਡੀ, ਚੱਕਰ। Next question. A point Q is in front of vertical plane and above horizontal plane. The point Q is dash in. ਸੋ ਇਹਦਾ ਸਹੀ ਜਵਾਬ ਹੈ A, first quadrant. Next question. Mini drafter ਸਿਵਾਏ ਡੈਸ਼ ਹਰ ਚੀਜ਼ ਦੇ ਉਦੇਸ਼ ਨੂੰ ਪੂਰਾ ਕਰਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਕੰਪਾਸ। ਨੈਕਸਟ ਕੁਐਸਚਨ 72। ਇੱਕ ਦੂਜੇ ਦੇ ਨੇੜੇ ਅਤੇ ਸਿੱਧੇ ਰੂਪ ਵਿੱਚ ਦਿੱਤੇ ਅਯਾਮਾਂ ਓਬਲੀਕ ਡਾਇਮੈਂਸ਼ਨ ਨੂੰ ਡੈਸ਼ ਕਿਹਾ ਜਾਂਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਲੜੀ dimensions, chain dimensions. Next question 73। Sectional view drawing ਵਿੱਚ ਹੈਚਿੰਗ ਦਾ ਉਦੇਸ਼ ਕੀ ਹੈ? ਸੋ ਇਹਦਾ ਸਹੀ ਆਨਸਰ ਹੈ A, to show the inside feature of an object, ਕਿਸੇ ਵਸਤੂ ਦੀਆਂ ਅੰਦਰੂਨੀ ਗੁਣਾਂ ਨੂੰ ਦਿਖਾਉਣਾ। ਨੈਕਸਟ ਕੁਐਸਚਨ 74। ਇੰਜੀਨੀਅਰਿੰਗ ਡਰਾਇੰਗ ਵਿੱਚ ਸਕੇਲ ਸ਼ਬਦ ਦਾ ਹਵਾਲਾ ਹੈ। ਸੋ ਇਸ ਦਾ ਸਹੀ ਜਵਾਬ ਹੈ ਡੀ, ਅਸਲ ਵਸਤੂਆਂ ਦੇ ਮੁਕਾਬਲੇ ਡਰਾਇੰਗ ਦਾ ਸਾਪੇਖਕ ਆਕਾਰ। ਨੈਕਸਟ ਕੁਐਸਚਨ। ਸੰਚਾਰ ਪ੍ਰਣਾਲੀ ਨੂੰ ਡੈਸ਼ ਇੰਜਣ ਤੋਂ ਪਹੀਆਂ ਵੀਲਾਂ ਤੱਕ ਸੰਚਾਰਿਤ ਕਰਦੀ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, Power. Next question, torsion bar ਇੱਕ ਤਰ੍ਹਾਂ ਦਾ ਸਸਪੈਂਸ਼ਨ ਸਿਸਟਮ ਕੰਪੋਨੈਂਟ ਹੈ ਜੋ ਵਾਹਨਾਂ ਵਿੱਚ ਡੈਸ਼ ਪ੍ਰਦਾਨ ਕਰਨ ਲਈ ਵਰਤਿਆ ਜਾਂਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਏ, ਸਹਾਇਤਾ ਅਤੇ ਸਥਿਰਤਾ। ਨੈਕਸਟ ਕੁਐਸਚਨ 77, ਜੇਕਰ ਵਾਹਨ ਦੀ speed v in meters per oblique minute ਹੈ ਅਤੇ ਡਰਾਈਵਿੰਗ ਵੀਲ ਦਾ ਘੇਰਾ ਡੈਸ਼ r ਇਨ ਮੀਟਰ ਹੈ, ਤਾਂ ਡਰਾਈਵਿੰਗ ਵੀਲ ਦਾ RPM ਦਿੱਤਾ ਜਾਵੇਗਾ। ਸੋ ਇਸ ਦਾ ਸਹੀ ਜਵਾਬ ਹੈ ਬੀ। ਨੈਕਸਟ ਕੁਐਸਚਨ, ਜਦੋਂ ਬ੍ਰੇਕ ਜ਼ੋਰ ਨਾਲ ਲਗਾਇਆ ਜਾਂਦਾ ਹੈ ਤਾਂ ਇੱਕ anti lock braking system wheel lock ਹੋਣ ਤੋਂ ਅਤੇ ਕਾਰਾਂ ਨੂੰ ਡੈਸ਼ ਹੋਣ ਤੋਂ ਰੋਕਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਬੀ, ਖਿਸਕਣ। ਨੈਕਸਟ ਕੁਐਸਚਨ 79, ਬੁਨਿਆਦੀ ਆਟੋਮੋਬਾਈਲ ਢਾਂਚੇ ਵਿੱਚ ਸਸਪੈਂਸ਼ਨ, ਐਕਸਲਜ਼, ਵੀਲਜ਼ ਅਤੇ ਡੈਸ਼ ਸ਼ਾਮਲ ਹਨ। ਸੋ ਇਸ ਦਾ ਸਹੀ ਜਵਾਬ ਹੈ ਸੀ, ਫਰੇਮ। ਨੈਕਸਟ 80 ਕੁਐਸਚਨ, ਆਟੋਮੋਬਾਈਲ ਇੰਜਨ ਦਾ ਕੂਲਿੰਗ ਸਿਸਟਮ ਸਭ ਤੋਂ ਜ਼ਿਆਦਾ ਸਰਲ ਹੁੰਦਾ ਹੈ ਜਦੋਂ ਇੰਜਨ ਨੂੰ ਡੈਸ਼ ਰੱਖਿਆ ਜਾਂਦਾ ਹੈ। ਸੋ ਇਸ ਦਾ ਸਹੀ ਜਵਾਬ ਹੈ ਏ, ਸਾਹਮਣੇ, ਫਰੰਟ। ਸੋ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ? ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਜੇਕਰ ਤੁਸੀਂ ਚਾਹੁੰਦੇ ਹੋ ਵੀ ਹੋਰ ਵੀ ਕੁਐਸਚਨਾਂ ਦੇ ਆਨਸਰ ਦਿੱਤੇ ਜਾਣ, ਸੋ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।